ਜੇ ਤੁਹਾਡਾ ਵਿਰੋਧ ਕਰਨ ਵਾਲਾ ਕੋਈ ਵੀ ਨਹੀਂ, ਤੁਹਾਡੀ ਆਲੋਚਨਾ ਕਰਨ ਵਾਲਾ ਕੋਈ ਵੀ ਨਹੀਂ, ਤੁਹਾਡੇ ਉੱਤੇ ਈਰਖਾ ਰੱਖਣ ਵਾਲਾ ਕੋਈ ਵੀ ਨਹੀਂ, ਇਹਦਾ ਮਤਲਬ ਇਹ ਹੈ ਕਿ ਤੁਸੀਂ ਬੇਅਸਰ ਜ਼ਿੰਦਗੀ ਜਿਉ ਰਹੇ ਆ। ਜੇਕਰ ਤੁਸੀਂ ਕੁਝ ਕਰਦੇ ਹੋ ਤਾਂ ਇਹਦਾ ਮਤਲਬ ਇਹ ਹੈ ਕਿ ਤੁਹਾਡੇ ਨਾਲ ਈਰਖਾ ਕਰਨ ਵਾਲੇ ਵੀ ਪੈਦਾ ਹੋਣਗੇ। ਸਭ ਤੋਂ ਵੱਡੀ ਉਦਾਹਰਨ ਇਹੀ ਆ ਕਾਮਯਾਬ ਹੋ ਰਹੇ ਬੰਦੇ ਦੀ ਜਾਂ ਕਾਮਯਾਬ ਹੋ ਚੁੱਕੇ ਬੰਦੇ ਦੀ ਕਿ ਉਹਦੇ ਨਾਲ ਈਰਖਾ ਕਰਨ ਵਾਲੇ, ਉਹਦੇ ਪੈਰ ਮਿੱਧਣ ਵਾਲੇ, ਉਹਦੇ ਬਾਰੇ ਪਿੱਠ ਪਿੱਛੇ ਗੱਲਾਂ ਕਰਨ ਵਾਲਿਆਂ ਦੀ ਗਿਣਤੀ ਇੱਕਦਮ ਵਧ ਜਾਂਦੀ ਆ। ਬੇਅਸਰ, ਨਿਰਾਸ਼, ਡਿੱਗੇ ਹੋਏ, ਢਹਿ ਹੋਏ ਤੇ ਬਿਲਕੁਲ ਝੁਕੇ ਹੋਏ ਬੰਦੇ ਦਾ ਕੋਈ ਵਿਰੋਧੀ ਨਹੀਂ ਹੁੰਦਾ। ਬੰਦਾ ਕਹਿੰਦਾ, ਇਹਦੇ ਬਾਰੇ ਕੀ ਗੱਲ ਕਰਨੀ, ਇਹ ਤਾਂ ਵੈਸੇ ਹੀ ਬੇਅਸਰ ਆ, ਇਹ ਤਾਂ ਵੈਸੇ ਹੀ ਆ, ਇਹ ਤਾਂ ਗਿਣਤੀ ਦੇ ਵਿੱਚ ਵੀ ਨਹੀਂ, ਤਿੰਨਾਂ ਦੇ ਵਿੱਚ ਵੀ ਨਹੀਂ, 13 ਦੇ ਵਿੱਚ ਵੀ ਨਹੀਂ। ਇਸ ਕਰਕੇ ਤੁਸੀਂ ਆਪਣੇ ਹੁਨਰ ਦੇ ਸਦਕਾ ਜੇਕਰ ਅੱਗੇ ਵਧਦੇ ਹੋ ਤਾਂ ਇਸ ਗੱਲ ਦਾ ਬਿਲਕੁਲ ਫਿਕਰ ਨਾ ਕਰੋ ਕਿ ਭਾਈ ਫਲਾਣਾ ਤੁਹਾਡੇ ਬਾਰੇ ਕੀ ਕਹਿੰਦਾ, ਫਲਾਣਾ ਤੁਹਾਡੇ ਪੈਰ ਮਿੱਧਦਾ, ਫਲਾਣਾ ਤੁਹਾਡੇ ਬਾਰੇ ਆਹ ਗੱਲ ਕਰਕੇ ਆਇਆ, ਫਲਾਣੇ ਨੇ ਤੁਹਾਡੇ ਬਾਰੇ ਆਹ ਗੱਲ ਕਹਿਤੀ ਆ। ਇਹਦੇ ਨਾਲ ਤੁਸੀਂ ਵਲੂੰਧਰੇ ਨਾ ਜਾਓ, ਸਗੋਂ ਇਹ ਤੁਹਾਡੇ ਲਈ ਇੱਕ ਮੈਡਲ ਆ, ਤੁਹਾਡੇ ਲਈ ਇੱਕ ਸਨਮਾਨ ਆ ਕਿ ਕੋਈ ਤੁਹਾਡੇ ਬਾਰੇ ਗੱਲ ਕਰ ਰਿਹਾ। ਉਹ ਗੱਲ ਇਸ ਕਰਕੇ ਕਰ ਰਿਹਾ ਕਿਉਂਕਿ ਉਹ ਤੁਹਾਡੇ ਤੋਂ ਪਿੱਛੇ ਆ। ਜਿਹੜਾ ਬੰਦਾ ਤੁਹਾਡੇ ਪਿੱਛੇ ਆ, ਤੁਹਾਡੇ ਪਿੱਠ ਪਿੱਛੇ ਗੱਲ ਉਹ ਕਰਦਾ। ਜਿਹੜਾ ਬੰਦਾ ਅੱਗੇ ਨਿਕਲ ਗਿਆ, ਉਹਦੇ ਕੋਲ ਸਮਾਂ ਹੀ ਨਹੀਂ ਕਿ ਉਹ ਤੁਹਾਡੇ ਬਾਰੇ ਗੱਲ ਕਰ ਸਕੇ। ਸੋ ਜਿਹੜੇ ਵੀ ਲੋਕ ਆਪਣੇ ਹੁਨਰ ਦੇ ਸਦਕਾ, ਆਪਣੀ ਕਾਬਲੀਅਤ ਦੇ ਸਦਕਾ, ਆਪਣੇ ਜ਼ੋਰ ਦੇ ਸਦਕਾ, ਆਪਣੀ ਸਕਿੱਲ ਦੇ ਸਦਕਾ ਅੱਗੇ ਵਧਦੇ ਆ, ਉਹਨਾਂ ਦੇ ਵੈਰੀ ਬਣਨੇ ਹੀ ਬਣਨੇ ਆ। ਇਹ ਵੈਰੀ ਨਹੀਂ, ਇਹ ਇੱਕ ਮੈਡਲ ਹਨ। ਇਹ ਤੁਹਾਡੀ ਈਰਖਾਲੂ ਨਹੀਂ, ਤੁਹਾਡਾ ਇੱਕ ਮੈਡਲ ਆ, ਤੁਹਾਡਾ ਤਗਮਾ ਇਹ। ਸੋ ਇਸ ਕਰਕੇ ਇਹਨਾਂ ਦੀ ਕਦਰ ਕਰਿਆ ਕਰੋ। ਇਹ ਵੱਧ ਤੋਂ ਵੱਧ।